ਕੋਡੀ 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 ਸਾਰੇ ਜਕਾਰਾ ਲਾਓ ਇੱਕ ਬਾਬਾ ਜੰਡ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਮ ਦਾ ਇੱਥੇ ਰੌਲਾ ਤਾਂ ਤੜਕੇ ਦੇ ਇਹ ਪਾਈ ਜਾਂਦੇ ਆ ਕਿਸੇ ਨੇ ਨਾਂ ਲਿਆ ਵੀ ਇੱਡੀ ਇਤਿਹਾਸਿਕ ਧਰਤੀ ਹੈ ਕਿਸੇ ਨੇ ਬੋਲਿਆ ਵੀ ਇੱਥੇ ਇੰਨੀਆਂ ਮਰਾਦਾ ਪੂਰੀਆਂ ਹੁੰਦੀਆਂ ਜੰਡ ਸਾਹਿਬ ਬਾਰੇ ਬੋਲਿਆ ਕਿਸੇ ਬੁਲਾਰੇ ਨੇ ਆ ਫੌਜੀਆ ਹੁਣ 5 ਲੱਖ ਰੁਪਇਆ ਤਾਂ ਪਿੰਡ ਵਾਲਿਆਂ ਨੇ ਲਾਇਆ ਉਹ ਫਲਾਨਾ ਫੌਜੀ ਲਾਇਬ ਹੋਇਆ ਬੈਠਾ ਹੈ ਉਹ ਧੁੰਕਾ ਫੌਜੀ ਲਾਇਬ ਹੋਇਆ ਬੈਠਾ ਹੁਣ ਪੁੱਛਣ ਆ ਲਾ ਬੇ ਇਹ ਮਹੀਨਾ ਹੋ ਗਿਆ ਪਾਸ ਇਕੱਠੀ ਕਰੀ ਜਾਂਦੇ ਇਹਨਾਂ ਨੇ ਫੌਜੀਆ ਦੇ ਨਾਂ ਹੀ ਸੁਣਨੇ ਸੀ ਆ ਪੁਰਾਣੇ ਖਿਡਾਰੀ ਬਾਰੇ ਬੋਲਿਆ ਕਿਸੇ ਬਾਰੇ ਆ ਵੀ ਆ ਧੀਰੇ ਵਰਗੇ ਆ ਭੋਲੇ ਵਰਗੇ ਆ ਜਬਰਜੰਗ ਫੌਜੀ ਰਵਣੇ ਵਰਕੇ ਖੇਡਦੇ ਰਹੇ ਐ ਦੱਸਿਆ ਕਿਸੇ ਨੇ ਕਮਾਲ ਹੋ ਗਈ ਯਾਰ ਤੁਹਾਡੀ ਕਮੈਂਟਰੀ ਵਾਲਿਆਂ ਦੀ ਸ਼ਰਮ ਲੈ ਗਈ ਐ ਜਮਾ ਇਹ ਗੱਲਾਂ ਕਰਨ ਦੀਆਂ ਕਿਸੇ ਨੇ ਦੱਸਿਆ ਬਾਪੂ ਬੈਠੇ ਐ ਜਿਨ੍ਹਾਂ ਨੇ ਝਾੜ ਮਲਿਆਂ ਦੇ ਫੇਰ ਖਾ ਕੇ ਆ ਸਾਰਾ ਮੈਚ ਮੁੱਕ ਗਿਆ ਆ ਤੇਰਾ ਸ਼ੇਰ ਨਹੀਂ ਮੁੱਕਿਆ ਤੂੰ ਦੱਸਿਆ ਵੀ ਕਿਹੜੀ ਟੀਮ ਦਾ ਮੁੰਡਾ ਕਬੱਡੀ ਪਾਉਂਦਾ ਹੈ ਕਿਹੜੀ ਦਾ ਮੁੰਡਾ ਫੜਦਾ ਹੈ ਦੱਸ ਮੈਨੂੰ ਕਿਉਂ ਤੁਸੀਂ ਕਬੱਡੀ ਦਾ ਸਤਿਆਨਾਸ਼ ਕਰ ਰਹੇ ਹੋ ਮੈਨੂੰ ਤਾਂ ਟੜਕੇ ਦਾ ਮੈਂ ਵੇਖੀ ਜਾਂਦਾ ਥੋੜਾ ਜਿਹਾ ਧਿਆਨ ਦਿਓ ਪੁੱਤ ਕਬੱਡੀ ਨੂੰ ਨੀਮਾ ਰੱਖੋ ਕੱਲੇ ਸ਼ੇਰਾਂ ਮਾਰੇ ਆ ਮੈਂ ਇੱਕ ਬੇਨਤੀ ਕਰੂੰਗਾ ਜਿੰਨੀਆਂ ਕਮੇਟੀਆਂ ਇੱਥੇ ਸੁਣਦੀਆਂ ਜਿਹੜੇ ਬੰਦੇ ਨੂੰ ਕਮੈਂਟਰੀ ਕਰਾਉਣੀ ਆ ਨਾ ਉਹਦਾ ਮੋਬਾਈਲ ਫੜ ਕੇ ਰੱਖਿਆ ਕਰੋ ਉਹਦਾ ਮੋਬਾਈਲ ਉਹਦੀ ਜੇਬ 'ਚ ਨਹੀਂ ਹੋਣਾ ਚਾਹੀਦਾ ਕਿਉਂਕਿ ਉਹ ਫਲਾਣਾ ਕਹਿੰਦਾ ਮੇਰਾ ਨਾਮ ਲੈ ਦੇ ਫਲਾਣਾ ਕਹਿੰਦਾ ਮੇਰਾ ਨਾਮ ਲੈ ਦੇ ਕਮੈਂਟਰੀ ਕਰਨੀ ਆ ਸਿੱਧੀ ਕਰੋ ਆ ਮੋਈਲਾਂ ਤੋਂ ਪੜ ਪੜ ਕੇ ਸ਼ੇਰ ਨਾ ਬੋਲੋ ਕਮੈਂਟਰੀ ਲੋਕਾਂ ਨੂੰ ਦੱਸੋ ਵੀ ਆ ਫਲਾਣੇ ਪਿੰਡ ਦਾ ਮੁੰਡਾ ਕਬੱਡੀ ਪਾਉਂਦਾ ਹੈ ਫਲਾਣੇ ਦਾ ਫੜਦਾ ਆ ਜਿਹੜੇ ਬਾਪੂ ਆਏ ਇਹਨਾਂ ਨੂੰ ਕੀ ਪਤਾ ਲੱਗਿਆ ਇਹ ਤੜਕੇ ਦੇ ਮੂੰਹ ਚੱਕੀ ਬੈਠੇ ਆ ਇਹਨਾਂ ਨੂੰ ਪੁੱਛੋ ਕੋਠੇ ਗੁਰੂ ਵਾਲੇ ਫੌਜੀ ਇਹਨਾਂ ਦੇ ਘਰੇ ਟਰਾਲੀ ਲਾ ਕੇ ਜਾਣਗੇ ਕਣਕ ਦੀ ਆ ਪਿੰਡ ਵਾਲੇ ਮੁੰਡਿਆਂ ਨੇ ਫੰਡ ਇਕੱਠਾ ਕਰਿਆ ਮਿਹਨਤ ਕੀਤੀ ਐ ਲੋਕ ਇਹਨਾਂ ਨੂੰ ਸ਼ਾਬਾਸ਼ ਦੇਣਗੇ ਮਨੁੱਖ ਤਾਂ ਇੱਕ ਅੱਲ ਨੂੰ ਗਾਲ੍ਹਾਂ ਦੇਣਗੇ ਗੱਲਾਂ ਦੇਖੋ ਕੀ ਹੁੰਦੀਆਂ ਆ ਜਾ ਬਸ ਇੰਨਾ ਹੀ ਸੁਣਨਾ ਸੀ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ